ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਪੰਜਾਬ ਦੇ ਸਾਰੇ ਹੀ ਨਾਗਰਿਕ ਧਿਆਨ ਦਿਓ, ਪੰਜਾਬ ਦੇ ਸਾਰੇ ਹੀ ਨਾਗਰਿਕਾਂ ਵਾਸਤੇ ਫ੍ਰੀ ਲੈਪਟਾਪ, ਮੋਬਾਈਲ ਅਤੇ ਟੈਬਲੇਟ ਜਿੱਤਣ ਦਾ ਸੁਨਹਿਰੀ ਮੌਕਾ ਹੈ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਪੰਜਾਬ ਦਾ ਨਾਗਰਿਕ ਐਸਾ ਨਾ ਹੋਵੇ ਜਿਸ ਤਾਈਂ ਇਹ ਵੀਡੀਓ ਨਾ ਪਹੁੰਚੇ ਅਤੇ ਉਹ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਨਾ ਲੈ ਸਕੇ। ਤਾਂ ਦੋਸਤੋ, ਤੁਸੀਂ ਸਿਰਫ ਇਹ ਕੰਮ ਕਰਨਾ ਹੈ ਅਤੇ ਉਸ ਤੋਂ ਬਾਅਦ ਤੁਸੀਂ ਮੋਬਾਈਲ, ਲੈਪਟਾਪ ਜਾਂ ਫਿਰ ਇਸ ਤੋਂ ਇਲਾਵਾ ਟੈਬਲੇਟ ਵੀ ਜਿੱਤ ਸਕਦੇ ਹੋ। ਤਾਂ ਦੋਸਤੋ, ਲੈ ਕੇ ਚੱਲਦਾ ਹਾਂ ਜਾਣਕਾਰੀ ਵੱਲ। ਉਸ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, ਜਾਣਕਾਰੀ ਵੱਲ ਲੈ ਕੇ ਚੱਲਦਾ ਹਾਂ। ਇਲੈਕਸ਼ਨ ਕੁਇਜ਼ ਦੋ ਹਜ਼ਾਰ ਪੱਚੀ, ਜੋ ਕਿ ਪੰਦਰਵੇਂ ਨੈਸ਼ਨਲ ਵੋਟਰ ਡੇ ਵਾਲੇ ਦਿਨ ਲਿਆ ਜਾਵੇਗਾ, ਜੋ ਕਿ ਤੁਹਾਡੀ ਇਲੈਕਟੋਰਲ ਨੌਲੇਜ ਦੇ ਸੰਬੰਧ ਵਿੱਚ ਹੋਵੇਗਾ, ਜਿਸ ਵਿੱਚ ਤੁਸੀਂ ਵਿੰਡੋ ਲੈਪਟਾਪ ਪਹਿਲਾ ਇਨਾਮ, ਦੂਸਰਾ ਇਨਾਮ ਐਂਡਰਾਇਡ ਟੈਬਲੇਟ ਅਤੇ ਇਸ ਤੋਂ ਇਲਾਵਾ ਤੀਸਰਾ ਇਨਾਮ ਸਮਾਰਟ ਵਾਚ ਜਿੱਤ ਸਕਦੇ ਹੋ। ਇਸ ਤੋਂ ਇਲਾਵਾ ਡਿਸਟ੍ਰਿਕਟ ਲੈਵਲ ਜੋ ਪ੍ਰਾਈਜ਼ ਰਹਿਣਗੇ, ਤੇਈ ਟੌਪ ਸਕੋਰਰ ਹੋਣਗੇ, ਉਹ ਹਰੇਕ ਡਿਸਟ੍ਰਿਕਟ ਦੇ ਵਿੱਚੋਂ ਉਹਨਾਂ ਨੂੰ ਇੱਕ ਸਮਾਰਟਫੋਨ ਦਿੱਤਾ ਜਾਵੇਗਾ। ਤਾਂ ਦੋਸਤੋ, ਤੁਸੀਂ ਕਰਨਾ ਕੀ ਹੈ ਇਲੈਕਸ਼ਨ ਕੁਇਜ਼ ਵਾਸਤੇ, ਤੁਹਾਨੂੰ ਦੱਸ ਦਈਏ ਇੰਪੋਰਟੈਂਟ ਪੁਆਇੰਟ, ਤੁਹਾਡੀ ਐਲੀਜੀਬਿਲਟੀ ਕੀ ਹੈ। ਜੇਕਰ ਤੁਹਾਡੇ ਕੋਲ ਇੱਕ ਵੈਲਿਡ ਆਈਡੀ ਪ੍ਰੂਫ ਹੈ ਜਾਂ ਫਿਰ ਵੋਟਰ ਕਾਰਡ, ਆਧਾਰ ਕਾਰਡ ਜਾਂ ਸਕੂਲ ਜਾਂ ਕਾਲਜ ਦੀ ਆਈਡੀ, ਤਾਂ ਤੁਸੀਂ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈ ਸਕਦੇ ਹੋ। ਟੂ ਲੈਵਲ ਕੁਇਜ਼ ਕੰਪੀਟੀਸ਼ਨ ਹੈ, ਜਿਸ ਵਿੱਚ ਪ੍ਰੀਲਿਮਿਨਰੀ ਆਨਲਾਈਨ ਰਾਊਂਡ ਹੋਵੇਗਾ, ਜਿਸ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚੋਂ ਜੋ ਤੇਈ ਵਿਨਰਸ ਚੁਣੇ ਜਾਣਗੇ, ਜਿਸ ਦਾ ਫਾਈਨਲ ਆਫਲਾਈਨ ਰਾਊਂਡ ਜੋ ਕਿ ਲੁਧਿਆਣਾ ਵਿੱਚ ਹੋਵੇਗਾ। ਤੇਈ ਡਿਸਟ੍ਰਿਕਟ ਲੈਵਲ ਵਿਨਰਸ ਨੂੰ ਉੱਥੇ ਕੰਪੀਟ ਕਰਨਾ ਪਵੇਗਾ ਤਿੰਨ ਟੌਪ ਦੀਆਂ ਪੋਸਟ ਵਾਸਤੇ। ਇਸ ਤੋਂ ਇਲਾਵਾ ਜੋ ਤੇਈ ਵਿਨਰ ਹੋਣਗੇ, ਉਹਨਾਂ ਨੂੰ ਸਮਾਰਟਫੋਨ ਦਿੱਤਾ ਜਾਵੇਗਾ। ਸ਼ਡਿਊਲ ਦੱਸ ਦਵਾਂ ਤੁਹਾਨੂੰ, ਆਨਲਾਈਨ ਰਜਿਸਟ੍ਰੇਸ਼ਨ ਤੁਸੀਂ ਅਠਾਈ ਬਾਰਾਂ ਦੋ ਹਜ਼ਾਰ ਚੌਵੀ ਤੋਂ ਕਰ ਸਕਦੇ ਹੋ। ਇਸ ਤੋਂ ਇਲਾਵਾ ਰਜਿਸਟ੍ਰੇਸ਼ਨ ਕਲੋਜ਼ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗੀ। ਆਨਲਾਈਨ ਕੁਇਜ਼ ਕੰਟੈਸਟ ਜੋ ਹੋਵੇਗਾ, ਉੱਨੀ ਇੱਕ ਦੋ ਹਜ਼ਾਰ ਪੱਚੀ ਨੂੰ ਹੋਵੇਗਾ ਅਤੇ state level offline quiz contest ਚੌਵੀ ਇੱਕ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਸਲੋਟ ਜੋ ਹੋਣਗੇ ਆਨਲਾਈਨ ਕੁਇਜ਼ ਕੰਟੈਸਟ ਦੇ, ਉਹ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਹੋਣਗੇ। ਉਹ ਤੁਹਾਨੂੰ ਐਸਐਮਐਸ ਦੇ ਰਾਹੀਂ ਭੇਜ ਦਿੱਤੇ ਜਾਣਗੇ, ਤੁਸੀਂ ਕਿਸ ਸਲੋਟ ਦੇ ਵਿੱਚ ਭਾਗ ਲੈ ਸਕਦੇ ਹੋ। Prize distribution, top three state winners ਨੂੰ ਪ੍ਰਾਈਜ਼ ਦਿੱਤਾ ਜਾਵੇਗਾ state level national voter day function ਜੋ ਕਿ ਲੁਧਿਆਣਾ ਵਿੱਚ ਹੋ ਰਿਹਾ ਹੈ। ਇਸ ਵਾਸਤੇ ਵੈਬਸਾਈਟ ਦਾ ਲਿੰਕ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ। ਤੁਸੀਂ website W W W dot punjab dot India stat quiz dot com ਤੇ ਜਾ ਕੇ ਰਜਿਸਟਰਡ ਕਰ ਸਕਦੇ ਹੋ। ਤਾਂ ਦੋਸਤੋ, ਜੇਕਰ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਦੱਸਣਾ, ਤਾਂ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਤਾਂ ਦੋਸਤੋ, ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.